ਮੈਂ ਵਨੀਤ ਜੈਨ ਬਿੱਟੂ, ਕੌਂਸਲਰ ਵਾਰਡ ਨੰਬਰ 22 ਖਰੜ। ਮੈਂ ਤਾਂ ਸੀਵਰੇਜ ਬੋਰਡ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਮੇਰਾ ਟਿਊਬਵੈੱਲ ਪਿਛਲੇ ਸਾਲ ਦਾ ਮਾਰਚ 2023 ਦਾ ਪਾਸ ਹੋਇਆ ਵਾ ਹੈ। ਤਰੁਣ ਗੁਪਤਾ ਜੀ SDO ਹੈ, ਉਹਨਾਂ ਨਾਲ ਮੇਰੀ ਇੱਕ ਕਮਿਟਮੈਂਟ ਹੋਈ ਸੀ ਵੀ ਸਭ ਤੋਂ ਪਹਿਲਾਂ ਜਿਹੜੇ ਨੌ ਟਿਊਬਵੈੱਲ ਹੈ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ 22 ਨੰਬਰ ਵਾਰਡ ਦਾ ਟਿਊਬਵੈੱਲ ਲੱਗੂਗਾ। ਅੱਜ ਵਾਰਡ ਨੰਬਰ 22 ਤੋਂ ਜਿਹੜਾ ਪਾਣੀ ਦੀ ਸਪਲਾਈ ਹੈ, ਤਰਖਾਣਾ ਵਾਲੇ ਮੁਹੱਲੇ ਨੂੰ, ਮੇਨ ਬਾਜ਼ਾਰ ਨੂੰ, ਉੱਚੀ ਗਲੀ ਨੂੰ, ਜਨਤਾ ਚੌਂਕ ਨੂੰ, ਜੈਨ ਸਟਰੀਟ ਨੂੰ, ਇੱਥੇ ਤੱਕ ਪੂਰੀ ਸਪਲਾਈ ਜਾ ਰਹੀ ਹੈ ਔਰ ਪਾਣੀ ਦਾ ਪ੍ਰੈਸ਼ਰ ਜਿਹੜਾ ਡੇ ਬਾਈ ਡੇ ਘਟ ਰਿਹਾ। ਉਸ ਕਰਕੇ ਮੈਂ ਉਹਨਾਂ ਨੂੰ ਕਈ ਵਾਰੀ ਬੇਨਤੀ ਕਰ ਚੁੱਕਿਆ, ਪਰ ਮੇਰੀ ਜਿਹੜੀ ਸੁਣਵਾਈ ਉਸ ਗੱਲ ਦੀ ਨਹੀਂ ਹੋ ਰਹੀ। ਮੈਨੂੰ ਇਹ ਸਮਝ ਤੋਂ ਪਰੇ ਹੈ ਵੀ ਕਿੰਨੀਆਂ ਮੀਟਿੰਗਾਂ ਕਰ ਚੁੱਕੇ ਆ, ਕੋਈ ਨਾ ਕੋਈ ਨਵੇਂ ਤੇ ਨਵੇਂ ਸਿਰੇ ਦਾ ਬਹਾਨਾ। ਕਦੇ ਠੇਕੇਦਾਰ ਪਟਿਆਲੇ ਵਾਲਾ ਗੋਇਲ ਹੈ, ਉਹ ਨਹੀਂ ਆ ਰਿਹਾ, ਕਦੇ ਉਹਨੂੰ 2% ਪੈਨਲਟੀ ਲਾਤੀ, ਕਦੇ 4% ਪੈਨਲਟੀ ਲਾਤੀ। ਮੈਂ ਉਹਨਾਂ ਨੂੰ ਰਿਕੁਐਸਟ ਕਰੀ ਵੀ ਨਾ ਤਾਂ ਲੋਕਾਂ ਨੂੰ ਉਸ ਚੀਜ਼ ਦਾ ਪੈਨਲਟੀ ਦਾ ਬੈਨੀਫਿਟ ਹੈ, ਨਾ ਮੈਨੂੰ ਬੈਨੀਫਿਟ ਹੈ। ਬੈਨੀਫਿਟ ਤਾਂ ਸਾਨੂੰ ਪਾਣੀ ਦਾ ਹੈ, ਸਾਨੂੰ ਪਾਣੀ ਦਿਓ। ਉਹਦੇ ਨਾਲ ਨਾਲ ਮੈਂ ਲੋਕਾਂ ਤੋਂ ਇਸ ਗੱਲ ਦੀ ਖਿਮਾ ਯਾਚਨਾ ਵੀ ਕਰਦਾ ਹਾਂ ਵੀ ਤੁਹਾਡੀ ਸਹੂਲਤ ਦੇ ਮੁਤਾਬਿਕ ਮੈਂ ਤੁਹਾਨੂੰ ਪਾਣੀ ਦੇਣ 'ਚ ਅਸਮਰੱਥ ਹਾਂ, ਜਿਹਦਾ ਮੇਨ ਜਿਹੜਾ ਹੈ ਉਹ ਸੀਵਰੇਜ ਬੋਰਡ ਕਸੂਰਵਾਰ ਹੈ।
ਤੁਸੀਂ ਕਹਿੰਦੇ ਤਿੰਨ ਹੋਰ ਟਿਊਬਵੈੱਲ ਲੱਗਣੇ?
ਮੇਰੇ ਤਿੰਨ ਟਿਊਬਵੈੱਲ ਵਾਰਡ ਦੇ ਵਿੱਚ ਜਿਹੜੇ ਹੈ, ਇਸ ਮੀਟਿੰਗ ਦੇ ਵਿੱਚ 16 ਟਿਊਬਵੈੱਲ ਲਵਾਏ ਜੀ। ਇੱਕ ਜਨਤਾ ਚੌਂਕ 'ਚ ਲੱਗੂਗਾ ਜੀ, ਇੱਕ ਤਰਖਾਣਾ ਵਾਲੇ ਮੁਹੱਲੇ 'ਚ, ਇੱਕ ਧਿਆਨ ਦਾਸ ਮੰਦਰ ਦੇ ਕੋਲ। ਇਹ ਮੀਟਿੰਗ ਪਾਸ ਹੋਣ ਦੇ ਸਾਰ ਜਲਦ ਤੋਂ ਜਲਦ ਲੋਕਾਂ ਦੀ ਉਮੀਦਾਂ ਪਰ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ ਪੂਰਾ। ਤੇ ਲੋਕਾਂ ਨੂੰ ਅਪੀਲ ਕਰਦਾ ਹਾਂ ਵੀ ਜਦ ਤੱਕ ਬਾਰਿਸ਼ਾਂ ਨਹੀਂ ਹੁੰਦੀਆਂ ਜਾਂ ਆਪਾਂ ਹਰ ਟਾਈਮ ਪਾਣੀ ਦੀ ਜਿਹੜੀ ਹੈ ਸੇਵ ਵਾਟਰ, ਵੀ ਪਾਣੀ ਦੀ ਬੱਚਤ ਵੱਧ ਤੋਂ ਵੱਧ ਕੀਤੀ ਜਾਵੇ, ਤਾਂ ਕਿ ਜਿਹੜੀ ਗੱਡੀਆਂ ਵਗੈਰਾ ਹੈ, ਮੋਟਰਸਾਈਕਲ ਵਗੈਰਾ ਹੈ, ਸਕੂਟਰ ਵਗੈਰਾ ਹੈ, ਉਹ ਧੋਣ ਤੋਂ ਪਰਹੇਜ਼ ਕੀਤਾ ਜਾਵੇ। ਬਾਗਬਾਨੀ ਨੂੰ ਪਾਣੀ ਜਿਹੜਾ ਹੈ ਉਹ ਘੱਟ ਤੋਂ ਘੱਟ ਦਿੱਤਾ ਜਾਵੇ। ਧੰਨਵਾਦ ਜੀ। ਇੱਕ ਮੈਂ ਤੁਹਾਨੂੰ ਹੋਰ ਸਾਰੇ ਸਮੂਹ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿੱਦਾਂ ਆਪਣਾ ਸਾਡਾ ਕੱਪੜੇ ਧੋਣ ਦਾ ਵੇਸਟ ਪਾਣੀ ਹੁੰਦਾ ਹੈ, ਉਸ ਦੇ ਨਾਲ ਆਪਾਂ ਫਰਸ਼ ਧੋ ਸਕਦੇ ਹਾਂ, ਵਿਹੜੇ ਕਮਰਿਆਂ 'ਚ ਪੋਚਾ ਮਾਰਿਆ ਜਾ ਸਕਦਾ ਹੈ, RO ਦਾ ਵੇਸਟ ਪਾਣੀ ਆ ਗਿਆ, ਉਹਨੂੰ ਗਮਲਿਆਂ 'ਚ ਦਿੱਤਾ ਸਕਦਾ ਹੈ। ਮਤਲਬ ਇਸ ਟਾਈਪ ਨਾਲ ਜਿੱਥੋਂ ਵੀ ਤੁਸੀਂ ਪਾਣੀ ਦੀ ਜਿਹੜੀ ਬੱਚਤ ਹੈ, ਜਿਹੜਾ ਇਹਦਾ ਪਾਣੀ ਆ ਕੱਪੜਿਆਂ ਵਾਲਾ, ਇਹਨੂੰ ਫਲਸ਼ਾਂ ਫਲੂਸ਼ਾਂ 'ਚ ਵੀ ਯੂਜ਼ ਕੀਤਾ ਜਾ ਸਕਦਾ ਹੈ। ਤੇ ਮਤਲਬ ਪਾਣੀ ਦੀ ਜਿੱਥੇ ਆਪਾਂ ਸੇਵ ਕਰ ਸਕਦੇ ਹਾਂ, ਉੱਥੋਂ ਮੈਕਸੀਮਮ ਸੇਵ ਕੀਤਾ ਜਾਵੇ। ਧੰਨਵਾਦ ਜੀ।
ਕਿਹੜਾ ਵਾਰਡ, ਕੀ ਨਾਂ ਜੀ?
ਰਮੇਸ਼ ਚੰਦ, ਵਾਰਡ ਨੰਬਰ 22।
ਕਿਲ੍ਹਾ ਚੌਂਕ। ਪ੍ਰੋਬਲਮ ਇਹ ਹੈ ਵੀ ਪਾਣੀ 4 ਫੁੱਟ ਪਾਣੀ ਚੜ੍ਹ ਜਾਂਦਾ ਵਾ। ਅੱਗੇ ਕੋਈ ਨਾਲੇ ਨਿਕਾਸੀ ਹੈ ਨਹੀਂ, ਕਮਰਿਆਂ 'ਚ ਸਾਰਿਆਂ 'ਚ ਪਾਣੀ ਵੜ ਜਾਂਦਾ। 3 ਸਾਲ ਹੋ ਗਏ, ਕੋਈ ਸੁਣਵਾਈ ਪੀਣੇ ਵਾਲਾ ਦਾ ਵੀ ਟਿਊਬ ਲੱਗਿਆ ਤਾਂ ਉਹ ਵੀ ਖਰਾਬ ਹੋਇਆ ਪਿਆ, ਬੰਦ ਪਿਆ।
ਜਿਹੜਾ ਪੀਣ ਵਾਲਾ ਪਾਣੀ ਦੀ ਸਮੱਸਿਆ?
ਪੀਣਾ ਪਾਣੀ ਕਦੇ ਆਉਂਦਾ, ਕਦੇ ਨਹੀਂ ਆਉਂਦਾ, ਘੱਟ ਆਉਂਦਾ।
ਤੁਸੀਂ ਆਪਣੇ MC ਨੂੰ ਨਹੀਂ ਕਿਹਾ?
MC ਨੂੰ ਕਿਹਾ।
ਕਿਆ ਕਿਹਾ?
ਪਿਆ ਪਾਣੀ ਦੀ ਸਮੱਸਿਆ ਹੈ। ਨਾਲੇ ਦੇ MC ਆਇਆ ਜੈਨ ਬਿੱਟੂ, ਬਿੱਟੂ ਜੈਨ।
MC ਕੌਣ ਹੈ ਤੁਹਾਡੇ? ਕੀ ਕਿਹਾ ਉਹਨਾਂ ਨੇ?
ਇਹਨੂੰ ਕਿਹਾ ਭਾਈ ਆ ਆਪਣੇ ਆ ਮਸਲਾ ਪਾਣੀ ਆ ਜਾਂਦਾ, ਰਾਤ ਨੂੰ ਵੀ ਫੋਨ ਕਰਿਆ, ਮੂਵੀਆਂ ਭੇਜੀਆਂ ਇਹਨੂੰ, ਪਰ ਇਹ ਵੀ ਸੁਣਵਾਈ ਨਹੀਂ ਕਰਦਾ ਕੋਈ ਵੀ, ਨਾ ਕਮੇਟੀ ਵਾਲੇ ਕੋਈ ਸੁਣਦਾ। 3 ਸਾਲ ਹੋ ਗਏ ਪਾਣੀ ਚੜ੍ਹਦੇ ਆ।
ਸਿੰਪਲ ਦਾ ਕੰਮ ਰੱਖਿਆ ਹੋਇਆ।
ਜੀ, ਨਾਮ?
Sir, Tarun Gupta, SDO sewerage board Kharar ਹਾਂ ਜੀ ਮੈਂ। ਹਾਂਜੀ ਸਰ।
ਕੀ ਸਮੱਸਿਆ ਪਾਣੀ ਸਰ? ਬੜੇ ਲੋਕੀ ਤੰਗ ਹੈ 22 ਵਾਰਡ ਜਾਂ ਹੋਰ ਵਾਰਡ 'ਚ ਵੀ।
ਸਰ, ਖਰੜ ਦੇ ਵਿੱਚ 22 ਨੰਬਰ ਵਾਰਡ ਦੇ ਵਿੱਚ ਟਿਊਬਵੈੱਲ ਲਾਉਣ ਦਾ ਟੈਂਡਰ ਆਲਰੇਡੀ ਅਲਾਟ ਹੋਇਆ ਹੋਇਆ ਜੀ, ਬਟ ਠੇਕੇਦਾਰ ਵੱਲੋਂ ਉੱਥੇ ਮਸ਼ੀਨਰੀ ਲਿਆਉਣ 'ਚ ਡਿਲੇ ਹੈ ਜੀ, ਜਿਹਦੇ ਕਰਕੇ ਡਿਪਾਰਟਮੈਂਟ ਨੇ ਉਹਨੂੰ ਆਲਰੇਡੀ ਪੈਨਲਾਈਜ਼ ਕਰਤਾ ਹੋਇਆ ਜੀ। ਅਤੇ ਅਸੀਂ ਡੇਲੀ ਬੇਸਿਸ 'ਤੇ ਸਰ ਠੇਕੇਦਾਰ ਦੇ ਨਾਲ ਟਾਈ ਅਪ ਕਰ ਰਹੇ ਹਾਂ ਵੀ ਜਲਦ ਤੋਂ ਜਲਦ ਅਸੀਂ ਜਿਹੜਾ ਰਿਗ ਹੈ ਉੱਥੇ ਮੂਵ ਕਰਕੇ ਉਹਨੂੰ ਕੰਮ ਨੂੰ ਸ਼ੁਰੂ ਕਰਵਾਈਏ। ਇਸ ਤੋਂ ਇਲਾਵਾ ਨਗਰ ਕੌਂਸਲ ਨੇ ਕੁਝ ਹੋਰ ਨਵੇਂ ਟਿਊਬਵੈੱਲ ਲਗਾਉਣ ਵਾਸਤੇ ਵੀ ਸਾਨੂੰ ਕਮਿਊਨੀਕੇਸ਼ਨ ਕਰੀ ਹੈ ਅਤੇ ਉਹਦੇ ਵਾਸਤੇ ਪੰਜ ਟਿਊਬਵੈੱਲਾਂ ਦੇ ਟੈਂਡਰ ਜਿਹੜੇ ਹੈ ਉਹ ਆਲਰੇਡੀ ਸਾਨੂੰ ਰਿਸੀਵ ਹੋ ਗਏ ਹੈ ਜੀ। ਬਹੁਤ ਜਲਦੀ ਉਹਨਾਂ ਨੂੰ ਅਲਾਟ ਕਰਕੇ ਅਸੀਂ ਕੰਮ ਸ਼ੁਰੂ ਕਰਾ ਦੂੰਗੇ ਅਤੇ ਕੋਈ ਵੀ ਸਮੱਸਿਆ ਪੀਣ ਵਾਲੇ ਪਾਣੀ ਦੀ ਲੋਕਾਂ ਨੂੰ ਆਉਣ ਨਹੀਂ ਦੇਈ ਜਾਏਗੀ ਜੀ ਖਰੜ ਦੇ ਵਿੱਚ।